ਅੱਜ ਤੱਕ ਇਹੋ ਜਿਹੀ ਗਵਰਨਮੈਂਟ ਕੋਈ ਨਹੀਂ ਆਈ ਸੀਗੀ ਕਿ ਜਿਹਨੇ ਇੰਨੇ ਗਰਾਸ ਰੂਟ ਲੈਵਲ ਤੇ ਕੰਮ ਕੀਤਾ ਹੋਵੇ, ਔਰ ਮੈਨੂੰ ਲੱਗਦਾ ਆਉਣ ਵਾਲੀਆਂ ਪੀੜ੍ਹੀਆਂ ਇਸ ਗੱਲ ਦੀ ਐਗਜ਼ਾਮਪਲ ਦੇਣਗੀਆਂ ਕਿ ਆਮ ਆਦਮੀ ਪਾਰਟੀ ਆਈ ਸੀਗੀ ਤੇ ਨਸ਼ਾ ਮੁਕਤੀ ਦਾ ਅ, ਮੋਰਚੇ ਦਾ ਸ਼ੁਰੂਆਤ ਹੋਈ ਸੀ ਤੇ ਪਿੰਡਾਂ ਲੈਵਲ ਦੇ ਉੱਤੇ ਇਸ ਤਰੀਕੇ ਦੇ ਨਾਲ ਸਹੁੰਆਂ ਚੁਕਾਈਆਂ ਗਈਆਂ ਸੀਗੀਆਂ।
ਜ਼ਿਆਦਾਤਰ ਗਾਇਕਾਂ ਨੇ ਨਸ਼ੇ ਨੂੰ ਵੀ ਕਾਫੀ ਪ੍ਰਮੋਟ ਕਰਦੇ ਰਹੇ, ਉਹਨਾਂ ਦੇ ਵੀ ਖਾਸ ਬੈਨ ਲੱਗ ਲੱਗੇਗਾ ਕਿ ਤੁਸੀਂ ਗੀ- ਜੇ ਗੀਤ ਜਿਹੜੇ ਆ ਸਟੇਜਾਂ ਤੋਂ ਨਾ ਫਿਲਮਾਂਕਣ ਜਾਂ ਨਾ ਗਾਏ ਜਾਣ?
ਐਬਸੋਲਿਊਟਲੀ, ਮੈਂ ਤੇ ਹਮੇਸ਼ਾ ਖਿਲਾਫ ਹਾਂ ਜਿਹੜੇ ਅ, ਜਿਹੜੇ ਲੋਕੀ, ਜਿਹੜੇ ਵੀ ਸਿੰਗਰਸ ਹੈ, ਨਸ਼ਿਆਂ ਦੇ ਅ, ਉੱਤੇ ਗਾਣੇ ਗਾਉਂਦੇ ਆ। I always take a stand ਕਿ ਉਹਨਾਂ ਨੂੰ ਨਹੀਂ ਗਾਉਣੇ ਚਾਹੀਦੇ।
ਪਿੰਡਾਂ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨਸ਼ਾ ਤਾਂ ਕਰਦੇ ਨੇ, ਲੇਕਿਨ ਗੁਆਂਢੀ ਜਿਹੜੇ ਕਹਿ ਦਿੰਦੇ ਆ ਕਿ ਆਪਾਂ ਕਾਹਨੂੰ ਲੋਕਾਂ ਨੂੰ ਦੱਸਣਾ ਜਾਂ ਪੁਲਿਸ ਨੂੰ ਦੱਸਣਾ, ਵੈਰ ਪਏਗਾ।
ਗਈਆਂ ਨੇ। ਜਿਹੜੇ ਨਾਮ ਤੁਸੀਂ ਸਾਨੂੰ ਦੱਸੋਗੇ, ਉਹਨਾਂ ਦੀ ਜਿਹੜੀ ਪਛਾਣ ਹੈ ਉਹ ਗੁਪਤ ਰੱਖੀ ਜਾਊਗੀ। ਉੱਤੋਂ ਸਾਡੇ ਨੋਡਲ ਆਫੀਸਰ ਅਪਾਇੰਟ ਕੀਤੇ ਆ ਸਟ- ਪੰਜਾਬ ਸਟੇਟ ਲੈਵਲ ਦੇ, ਸਾਰੇ ਮੈਸੇਜਿਸ ਉਹਨਾਂ ਕੋਲ ਜਾਣਗੇ, ਛਾਪੇਮਾਰੀ ਹੋਊਗੀ ਪਿੰਡਾਂ ਦੇ ਵਿੱਚ।
ਹਾਂਜੀ, ਇਹ ਜਿਹੜਾ ਅੱਜ ਸਹੁੰ ਚੁਕਾਈ ਗਈ, ਇੱਕ ਅ, ਰਥ ਚ ਆਪਣੀ ਸ਼ੁਰੂ ਕੀਤੀ ਗਈ ਹੈ ਨਸ਼ਾ ਬਚਾਓ ਯਾਤਰਾ, ਕੀ ਪਲਾਨ ਜਿਹੜਾ, ਕਿਵੇਂ ਇਹ ਮਨ ਜਿਹੜੀ ਪਲਾਨ ਹੋਈ ਹੈ ਕਿ ਆਪਾਂ ਇਹ ਬੱਚਿਆਂ ਨੇ ਪੰਜਾਬ ਨੂੰ ਬਚਾਈਏ, ਕੀ ਰਣਨੀਤੀ ਘੜੀ ਗਈ ਹੈ ਇਸ ਵਿੱਚ?
ਵੇਖੋ ਜੀ, ਰਣਨੀਤੀ ਇਹੀ ਘੜੀ ਗਈ ਹੈ ਕਿ ਜ਼ੋਨ ਵਾਈਜ਼ ਪੰਜਾਬ ਨੂੰ ਡਿਵਾਈਡ ਕੀਤਾ ਸੀਗਾ। ਉਸ ਤੋਂ ਬਾਅਦ ਡਿਸਟ੍ਰਿਕਟ ਕੋਆਰਡੀਨੇਟਰਸ ਨਿਯੁਕਤ ਕੀਤੇ ਗਏ ਆ ਔਰ ਅਸੈਂਬਲੀ ਕੋਆਰਡੀਨੇਟਰਸ ਨਿਯੁਕਤ ਕੀਤੇ ਗਏ ਆ। ਫਿਰ ਥੱਲੇ village level village defence ਕਮੇਟੀਆਂ ਬਣਾਈਆਂ ਗਈਆਂ ਨੇ, ਜਿਹੜੀਆਂ ਕਿ ਪਿੰਡਾਂ ਦੇ ਵਿੱਚੋਂ ਐਡਿਕਟਿਡ ਪੇਸ਼ੈਂਟਸ ਨੂੰ ਹਸਪੀਟਲ ਲੈ ਕੇ ਜਾਣਗੀਆਂ ਔਰ ਜਿਹੜੇ ਨਸ਼ਾ ਤਸਕਰਾਂ ਦੇ ਨਾਮ ਸਾਨੂੰ ਦੇਣਗੇ, ਉਹਨਾਂ ਦੇ ਘਰਾਂ ਦੇ ਉੱਤੇ ਛਾਪੇਮਾਰੀ ਵੱਜੂਗੀ। ਸੋ ਜਿਹੜੇ ਅ, ਪਿੰਡਾਂ ਦੇ ਵਿੱਚ ਜਿਹੜੇ ਨਸ਼ਾ ਛੱਡ ਚੁੱਕੇ ਨੇ, ਵਧੀਆ ਜ਼ਿੰਦਗੀ ਜੀ ਰਹੇ ਨੇ, those will be a heroes and motivational speakers. ਉਹਨਾਂ ਨੂੰ ਬਾਹਰ ਕ- ਕੱਢ ਕੇ ਸਨਮਾਨਿਤ ਕੀਤਾ ਜਾਊਗਾ ਪਿੰਡਾਂ ਲੈਵਲ ਦੇ ਉੱਤੇ। ਔਰ ਨਾਲ ਹੀ ਜਿਹੜੇ ਰੀਹੈਬਿਲਿਟੇਸ਼ਨ ਸੈਂਟਰਸ ਹੈ, ਡੀ ਐਡਿਕਸ਼ਨ ਸੈਂਟਰ ਹੈ ਜਾਂ ਓਟ ਸੈਂਟਰਸ ਹੈ, ਜੋ ਆਲ ਓਵਰ ਪੰਜਾਬ ਮੇਂ ਡਿਊਟੀ ਲਾਈ ਗਈ ਹੈ ਕਿ ਉਹਨਾਂ ਨੂੰ ਜਾ ਕੇ ਦੇਖਣਾ ਹੈ। ਔਰ ਮੰਦਭਾਗੀ ਗੱਲ ਇਹ ਸੀਗੀ ਕਿ ਪਿਛਲੀਆਂ ਗਵਰਨਮੈਂਟਸ ਨੇ ਕੋਈ ਅਪਾਇੰਟਮੈਂਟ ਹੀ ਨਹੀਂ ਕੀਤੀ ਸੀਗੀ ਸਾਈਕੈਟ੍ਰਿਸਟ ਦੀ, ਔਰ ਸਾਈਕੈਟ੍ਰਿਸਟ ਜਿਹੜੇ ਆ ਉਹ ਬਹੁਤ ਵੱਡਾ ਰੋਲ ਅਦਾ ਕਰਦੇ ਆ ਇੱਕ ਪੇਸ਼ੈਂਟ ਨੂੰ ਠੀਕ ਕਰਨ 'ਚ ਦਵਾਈ ਦੇ ਨਾਲ। ਸੋ ਹੁਣ ਸਾਡੀ ਗਵਰਨਮੈਂਟ ਨੇ ਨਵੇਂ ਸਾਈਕੈਟ੍ਰਿਸਟ ਨਿਯੁਕਤ ਕੀਤੇ ਹੈ, ਜਿਨ੍ਹਾਂ ਦੀ ਟ੍ਰੇਨਿੰਗ ਏਮਸ ਵਰਗੇ ਵੱਡੇ ਹਸਪੀਟਲਸ ਦੇ ਵਿੱਚ ਹੋ ਰਹੀ ਹੈ। ਉਹ ਗਰਾਊਂਡ ਲੈਵਲ ਦੇ ਉੱਤੇ ਬਹੁਤ ਛੇਤੀ ਤੁਹਾਨੂੰ ਕੰਮ ਕਰਦੇ ਹੋਏ ਨਜ਼ਰ ਆਉਣਗੇ। ਓਟ ਕਲੀਨਿਕਸ ਦੇ ਵਿੱਚ ਵੀ ਕਾਉਂਸਲਰਸ ਵੀ ਹੋਣਗੇ, ਸਾਈਕੈਟ੍ਰਿਸਟ ਵੀ ਹੋਣਗੇ, ਬਾਇਓਮੈਟ੍ਰਿਕ ਹੋਊਗਾ ਪ੍ਰੋਪਰ ਔਰ ਪ੍ਰੋਪਰ ਮੈਡੀਕੇਸ਼ਨ ਦਿੱਤੀ ਜਾਊਗੀ।
ਪਿੰਡਾਂ ਮੈਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨਸ਼ਾ ਤਾਂ ਕਰਦੇ ਨੇ, ਲੇਕਿਨ ਗੁਆਂਢੀ ਜਿਹੜੇ ਕਹਿ ਦਿੰਦੇ ਆ ਕਿ ਆਪਾਂ ਕਾਹਨੂੰ ਲੋਕਾਂ ਨੂੰ ਦੱਸਣਾ ਜਾਂ ਪੁਲਿਸ ਨੂੰ ਦੱਸਣਾ, ਵੈਰ ਪਏਗਾ। ਉਹਨਾਂ ਨੌ- ਲੋਕਾਂ ਨੂੰ ਬਚਾਉਣ ਦੇ ਲਈ ਜਿਹੜੇ ਦੱਸਣ ਤੋਂ ਡਰਦੇ ਨੇ, ਉਹਨਾਂ ਲਈ ਕੀ ਖਾਸ ਤੌਰ ਤੇ ਪ੍ਰਬੰਧ ਨੇ ਕਿ ਜੇ ਦੱਸਦਾ ਹੈ, ਕਿਵੇਂ ਉਹ ਸਸਪੈਂਸ ਰੱਖਿਆ ਜਾਵੇਗਾ?
ਵੇਖੋ ਜੀ, ਅ, ਅਸੀਂ ਵਿਲੇਜ ਡਿਫੈਂਸ ਕਮੇਟੀਜ਼ ਜਾਂ ਜਿਹੜੀਆਂ ਗਵਰਨਮੈਂਟ ਵੱਲੋਂ ਵੀ ਹੈਗੀਆਂ ਨੇ ਔਰ ਜਿਹੜੀਆਂ ਨਸ਼ਾ ਮੁਕਤ ਮੋਰਚੇ ਦੀਆਂ ਕਮੇਟੀਆਂ ਵੀ ਵਿਲੇਜ ਲੈਵਲ ਦੇ ਉੱਤੇ ਬਣ ਰਹੀਆਂ ਨੇ, ਉਹਨਾਂ ਦੇ ਵੱਲੋਂ ਪੂਰੀਆਂ ਹਦਾਇਤਾਂ ਕੀਤੀਆਂ ਗਈਆਂ ਨੇ, ਜਿਹੜੇ ਨਾਮ ਤੁਸੀਂ ਸਾਨੂੰ ਦੱਸੋਗੇ, ਉਹਨਾਂ ਦੀ ਜਿਹੜੀ ਪਛਾਣ ਹੈ ਉਹ ਗੁਪਤ ਰੱਖੀ ਜਾਊਗੀ। ਉੱਤੋਂ ਸਾਡੇ ਨੋਡਲ ਆਫੀਸਰ ਅਪਾਇੰਟ ਕੀਤੇ ਆ ਸਟ- ਪੰਜਾਬ ਸਟੇਟ ਲੈਵਲ ਦੇ, ਸਾਰੇ ਮੈਸੇਜਿਸ ਉਹਨਾਂ ਕੋਲ ਜਾਣਗੇ, ਛਾਪੇਮਾਰੀ ਹੋਊਗੀ ਪਿੰਡਾਂ ਦੇ ਵਿੱਚ।
ਤੇ ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਬਚਾਉਣ ਦੇ ਲਈ ਖਾਸ ਜਿਹੜੇ ਆ, ਇੱਕ ਤਾਂ ਤੁਸੀਂ ਡਿਟੈਕਸ਼ਨ ਖੋਲ੍ਹੇ ਜਾਣਗੇ, ਕੀ ਉਹਨਾਂ ਨੂੰ ਨੌਕਰੀ ਦੇ ਪ੍ਰਬੰਧ ਵੀ ਹੋਣਗੇ ਤਾਂ ਕਿ ਉਹ ਬੱਚਾ ਜਿਹੜਾ ਨਸ਼ੇ ਤੋਂ ਹਟ ਕੇ ਉਹਨੂੰ ਕੋਈ ਜਬਨ ਕਰੇ?
ਵੇਖੋ, ਸਾਡੀ ਸਰਕਾਰ ਯੋਗਾ ਟੀਚਰਸ ਦੀ ਅਪਾਇੰਟਮੈਂਟ ਕਰ ਰਹੀ ਹੈ ਔਰ ਅ, ਜਿਹਦੀ ਟ੍ਰੇਨਿੰਗ ਦੇ ਦੌਰਾਨ ਅੱਠ ਹਜ਼ਾਰ ਰੁਪੀਸ ਪੇ ਹੈ ਔਰ ਬਾਅਦ ਦੇ ਵਿੱਚ ਜਦੋਂ ਨਿਯੁਕਤ ਕੀਤੇ ਜਾਣਗੇ ਪੱਚੀ ਹਜ਼ਾਰ ਹੈ। ਸੋ ਬੇਸਿਕਲੀ ਗਵਰਨਮੈਂਟ ਕਾਫੀ ਸਾਰੀਆਂ ਵਧੀਆ ਜੌਬਸ ਵੀ ਅਵੇਲ ਕਰਵਾ ਰਹੀ ਹੈ ਔਰ ਬਹੁਤ ਸਾਰੀਆਂ ਸਾਹਮਣੇ ਆਉਣਗੀਆਂ, ਉਹਨਾਂ ਰੋਜ਼ਗਾਰ ਮਿਲੂਗਾ।
ਜਿਵੇਂ ਮਾਨ ਸਾਹਿਬ ਨੇ ਸਪੀਚ ਵੀ ਕਿਹਾ ਕਿ ਬਹੁਤ ਸਾਰੇ ਲੋ- ਪਿੰਡਾਂ ਦੇ ਲੋਕ ਇਹ ਆਪਣੇ ਪਿੰਡ ਦਾ ਨਾਂ ਲੈਣ ਤੋਂ ਡਰ ਜਾਂਦੇ ਜਾਂ ਰਿਸ਼ਤੇ ਵੀ ਨਹੀਂ ਆਉਂਦੇ ਸੀ ਕਿ ਪਿੰਡ ਦੇ ਲੋਕ ਨਸ਼ਾ ਕਰਦੇ ਨੇ। ਹੁਣ ਉਹਨਾਂ ਪਿੰਡਾਂ ਦੇ ਲਈ ਕਿੰਨੀ ਕੁ ਰਾਹਤ ਹੋਏਗੀ ਜਦੋਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਮੁ-
ਵੇਖੋ ਜੀ, ਅ, ਮੈਨੂੰ ਇਹ ਲੱਗਦਾ ਹੈ ਵੀ ਅੱਜ ਤੱਕ ਇਹੋ ਜਿਹੀ ਗਵਰਨਮੈਂਟ ਕੋਈ ਨਹੀਂ ਆਈ ਸੀਗੀ ਕਿ ਜਿਹਨੇ ਇੰਨੇ ਗਰਾਸ ਰੂਟ ਲੈਵਲ ਤੇ ਕੰਮ ਕੀਤਾ ਹੋਵੇ, ਔਰ ਮੈਨੂੰ ਲੱਗਦਾ ਆਉਣ ਵਾਲੀਆਂ ਪੀੜ੍ਹੀਆਂ ਇਸ ਗੱਲ ਦੀ ਐਗਜ਼ਾਮਪਲ ਦੇਣਗੀਆਂ ਕਿ ਆਮ ਆਦਮੀ ਪਾਰਟੀ ਆਈ ਸੀਗੀ ਤੇ ਨਸ਼ਾ ਮੁਕਤੀ ਦਾ ਅ, ਮੋਰਚੇ ਦਾ ਸ਼ੁਰੂਆਤ ਹੋਈ ਸੀ ਤੇ ਪਿੰਡਾਂ ਲੈਵਲ ਦੇ ਉੱਤੇ ਇਸ ਤਰੀਕੇ ਦੇ ਨਾਲ ਸਹੁੰਆਂ ਚੁਕਾਈਆਂ ਗਈਆਂ ਸੀਗੀਆਂ ਔਰ ਪ੍ਰੈਕਟੀਕਲ ਰੂਪ ਦੇ ਵਿੱਚ ਵੀ ਕੰਮ ਹੋਏ ਸੀਗੇ।
ਜਿਵੇਂ ਤੁਸੀਂ ਇੱਕ ਬਤੌਰ ਗਾਇਕ ਵੀ ਰਹੇ ਹੋ, ਜ਼ਿਆਦਾਤਰ ਗਾਇਕਾਂ ਨੇ ਨਸ਼ੇ ਨੂੰ ਵੀ ਕਾਫੀ ਪ੍ਰਮੋਟ ਕਰਦੇ ਰਹੇ, ਉਹਨਾਂ ਦੇ ਵੀ ਖਾਸ ਬੈਨ ਲੱਗ ਲੱਗੇਗਾ ਕਿ ਤੁਸੀਂ ਗੀ- ਜੇ ਗੀਤ ਜਿਹੜੇ ਆ ਸਟੇਜਾਂ ਤੋਂ ਨਾ ਫਿਲਮਾਂਕਣ ਜਾਂ ਨਾ ਗਾਏ ਜਾਣ?
ਐਬਸੋਲਿਊਟਲੀ, ਮੈਂ ਤੇ ਹਮੇਸ਼ਾ ਖਿਲਾਫ ਹਾਂ ਜਿਹੜੇ ਅ, ਜਿਹੜੇ ਲੋਕੀ, ਜਿਹੜੇ ਵੀ ਸਿੰਗਰਸ ਹੈ, ਨਸ਼ਿਆਂ ਦੇ ਅ, ਉੱਤੇ ਗਾਣੇ ਗਾਉਂਦੇ ਆ। I always take a stand ਕਿ ਉਹਨਾਂ ਨੂੰ ਨਹੀਂ ਗਾਉਣੇ ਚਾਹੀਦੇ।
ਤੇ ਜਿਹੜੇ ਪਿੰਡ ਨਸ਼ਾ ਮੁਕਤ ਹੋਏ, ਉਹਨਾਂ ਨੂੰ ਖਾਸ ਤੌਰ ਤੇ ਕੋਈ ਖਾਸ ਗ੍ਰਾਂਟ ਦਿੱਤੀ ਜਾਏਗੀ, ਕੋਈ ਖਾਸ ਸਨਮਾਨਿਤ ਵੀ ਕੀਤਾ ਜਾਏਗਾ?
ਉਹਨਾਂ ਨੂੰ ਜੀ ਅ, ਸਾਡੇ ਅ, ਪਾਰਟੀ ਦੇ ਕਨਵੀਨਰ ਅਰਵਿੰਦ Kejriwal ਜੀ, ਸਾਡੇ ਸੀਐਮ ਸਾਹਿਬ ਅ, ਭਗਵੰਤ ਮਾਨ ਜੀ, ਉਹ ਪੰਜ ਲੱਖ ਰੁਪਏ ਦਾ ਇਨਾਮ ਦੇਣਗੇ।